ਇਹ ਪੀਣ ਵਾਲਾ ਪਾਣੀ ਪੂਣੀ ਦਾ ਇੱਥੇ ਪ੍ਰਬੰਧ ਹੈਗਾ ਲੈਟਰਿਨ?
ਪਸ਼ੂ ਦਾ ਤਾਂ ਹੈਗਾ ਪ੍ਰਬੰਧ, ਪੀਣ ਵਾਲੇ ਪਾਣੀ ਦਾ ਕੋਈ ਪ੍ਰਬੰਧ ਨਹੀਂ। ਪੀਣ ਵਾਲੇ ਪਾਣੀ ਦਾ।
ਜਿਹੜੀ ਆਮ ਆਦਮੀ ਪਾਰਟੀ ਸਰਕਾਰ ਸੀ, ਇਹ ਤਾਂ ਕਹਿੰਦੀ ਸੀ ਕਿਸਾਨ ਨੂੰ ਮੰਡੀ ਵਿੱਚ ਨਹੀਂ ਰੋਣ ਦਿੱਤਾ ਜਾਊਗਾ, ਉਹਨਾਂ ਦਾ ਜਿਹੜਾ ਮਾਲ ਆ ਨਾਲ ਦੀ ਨਾਲ ਚੱਕਾ ਜਾਊਗਾ ਤੋਲਣ ਤੋਂ ਬਾਅਦ, ਕੀ ਕਹੋਗੇ?
ਕੋਈ ਹੱਲ ਨਹੀਂ ਗਾ ਜੀ, ਕੋਈ ਵੀ ਹੱਲ ਨਹੀਂ ਗਾ ਹੁੰਦਾ। ਵੇਖ ਲਓ ਕੀ ਹਾਲ ਹੋਇਆ ਪਿਆ, ਜਾਂ ਕੋਈ ਅਹ, ਕਿਸੇ ਦੀ ਸੁਣਵਾਈ ਨਹੀਂ ਇੱਥੇ। ਹਾਂ ਜਮਾ।
ਮਤਲਬ ਕੁੱਲ ਮਿਲਾ ਕੇ ਖੱਜਲ ਖੁਆਰੀ ਹੋ ਰਹੀ ਹੈ।
ਖੱਜਲ ਖੁਆਰੀ ਹੋ ਰਹੀ ਹੈ।
ਕਹਿਣ ਦਾ ਮਤਲਬ ਹੈ ਮਾਲ ਮਾਲਕ ਵੀ ਆਪ ਤੇ ਲੇਬਰ ਵੀ ਆਪ।
ਹਾਂ, ਮਾਲਕ ਵੀ ਆਪ ਤੇ ਲੇਬਰ ਵੀ ਆਪ ਕੋਈ।
ਪਰ ਕਹਿੰਦੇ ਪੀਣ ਵਾਲੇ ਪ੍ਰਬੰਧ ਪਾਣੀ ਦਾ ਪ੍ਰਬੰਧ ਜਿਹੜਾ ਘੱਟ।
ਵੀ ਸਾਡੇ ਜਿੰਨੇ ਵੀ ਸਾਰੇ ਬੰਦੇ ਤਕਰੀਬਨ ਭਾਏ ਹੋਏ ਆ, ਵੀ ਚੈੱਕ ਕਰ ਸਕਦੇ ਆ। ਜੇ ਕੋਈ ਨਹੀਂ ਹੈਗਾ ਤੇ ਉਹਦੇ ਤੇ ਅਸੀਂ ਕਾਰਵਾਈ ਕਰਾਂਗੇ।
ਦੌਰਾ ਅਸੀਂ ਕੀਤਾ, ਸਾਨੂੰ ਸਿਰਫ ਇੱਕ ਮੇਨ ਐਂਟਰੀ ਤੇ ਹੀ ਬੰਦਾ ਦਿੱਤਾ ਪਾਣੀ ਵਾਲਾ, ਉਸ ਤੋਂ ਇਲਾਵਾ ਕੋਈ ਦਿਸ਼ਾ ਨਹੀਂ।
ਕੀ ਹੈ, ਪਾਣੀ ਦਾ ਕਈ ਵਾਰੀ ਨਾ ਕਈ ਵਾਰੀ ਹਰੇਕ ਕਿਸਾਨ ਨੂੰ ਵੀ ਲੱਗਿਆ ਹੁੰਦਾ ਵੀ ਮੈਂ ਯਾਰ ਘਰ ਦਾ ਪਾਣੀ ਪੀਣਾ।
ਢੇਰੀ ਆ ਮਿਲ ਕੇ ਕੀਤੀ ਤੇ ਮਾਲ ਸਾਡਾ ਚੱਕਿਆ ਨਹੀਂ ਗਿਆ।
ਨਹੀਂ ਕੋਈ ਇਹ ਤਾਂ ਮੁਲਕ 'ਚ ਤਾਂ ਕੋਈ ਫਰਕ ਹੋ ਸਕਦਾ।